ਮੇਰਾ ਨਾਮ ਜੀ ਵਿਰुण ਸ੍ਰੀਨਾ ਮੈਂ ਅੰਮ੍ਰਿਤਸਰ ਤੋਂ ਆ ਅੱਜ ਅਸੀਂ ਬੀਸੀ ਮੈਡਮ ਕੋ ਆਏ ਆ ਦਰਖਾਸਤ ਲੈ ਕੇ ਜਿਹੜਾ ਮੇਨ ਮੁੱਦਾ ਵਾ ਕਿ ਸੁਪਰੀਮ ਕੋਰਟ ਨੇ 2020 ਚ ਆਰਡਰ ਕੱਢੇ ਸੀਗੇ ਕਿ ਬੀਐਸ4 ਜਿਹੜੀਆਂ ਗੱਡੀਆਂ ਵਾ ਉਹ ਹੁਣ ਰਜਿਸਟਰ ਨਹੀਂ ਹੋਣਗੀਆਂ ਉਹਨਾਂ ਨੂੰ ਰਜਿਸਟਰ ਉਹਨਾਂ ਦੀ ਆਰਸੀਆਂ ਨਹੀਂ ਬਣਨਗੀਆਂ ਬਟ ਜਿਹੜੀ ਅੰਮ੍ਰਿਤਸਰ ਦੀ ਤਸਵੀਰ ਲੈ ਲੋ ਕੋ ਕੇ ਉੱਥੇ ਪੀਵੀ 93 ਨੰਬਰ ਚੱਲਦਾ ਉਸ ਤਹਿਸੀਲ ਚ ਅੱਜ ਵੀ BS4 ਗੱਡੀਆਂ ਨੂੰ ਰਜਿਸਟਰ ਕੀਤਾ ਜਾ ਰਿਹਾ ਵਾ ਉਹਦੀ ਅਸੀਂ ਦਰਖਾਸਤ ਲੈ ਕੇ ਆਏ ਹਾਂ ਅਸੀਂ ਆਪਣੇ ਵੱਲੋਂ ਇੱਕ ਇਨਵੈਸਟੀਗੇਸ਼ਨ ਕੀਤੀ ਸੀ ਥੋੜੀ ਜੀ ਉੱਥੇ ਸਾਨੂੰ ਇਹ ਪਤਾ ਲੱਗਾ ਕਿ ਇਹ ਅੰਮ੍ਰਿਤਸਰ ਦੀ ਤਹਿਸੀਲ ਚ ਸਿਰਫ BS4 ਗੱਡੀਆਂ ਨੂੰ ਨਹੀਂ ਰਜਿਸਟਰ ਨਹੀਂ ਕੀਤਾ ਜਾ ਰਿਹਾ ਚਾਹੇ ਉਹ ਚੋਰੀ ਦੀਆਂ ਗੱਡੀਆਂ ਵਾ ਉਹਨਾਂ ਨੂੰ ਵੀ ਰਜਿਸਟਰ ਕੀਤਾ ਜਾ ਰਿਹਾ ਵਾ ਮੋٹے ਪੈਸੇ ਲੈ ਕੇ ਚਾਹੇ ਉਹ ਲੋਨ ਡਿਫਾਲਟਰ ਗੱਡੀਆਂ ਨੇ ਉਹਨਾਂ ਨੂੰ ਵੀ ਰਜਿਸਟਰ ਕਰਕੇ ਉਹਨਾਂ ਦੀਆਂ ਕੈਸ਼ ਦੀਆਂ ਆਰਸੀਆਂ ਬਣਾਈ ਜਾ ਰਹੀਆਂ ਵਾ ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ ਜਿਹੜੀਆਂ ਚੋਰੀ ਦੀਆਂ ਗੱਡੀਆਂ ਲਿਆਉਂਦੇ ਨੇ ਇਹ ਫੇਕ ਡਾਕੂਮੈਂਟਸ ਲਗਾ ਕੇ ਉਹਨਾਂ ਦੀ ਓਰੀਜਨਲ ਆਰਸੀਆਂ ਬਣਾ ਰਹੇ ਨੇ ਤਾਂ ਕਿ ਉਹ ਕਿਤੇ ਫੜੀਆਂ ਨਾ ਜਾਣ ਇਹੋ ਜਿਹੀਆਂ ਹੀ ਗੱਡੀਆਂ ਇਨ ਕੇਸ ਕ੍ਰਾਈਮ ਚ ਵੀ ਅਗਰ ਯੂਜ਼ ਹੁੰਦੀਆਂ ਵਾ ਤੇ ਪੁਲਿਸ ਕੋ ਕੋਈ ਐਵੀਡੈਂਸ ਨਹੀਂ ਮਿਲਦਾ ਕਿ ਇਹ ਗੱਡੀ ਕਿਰੇ ਨਾਂ ਤੇ ਕਿਉਂਕਿ ਡਾਕੂਮੈਂਟਸ ਬਿਲਕੁਲ ਫੇਕ ਲੱਗੇ ਹੁੰਦੇ ਨੇ ਸਾਡੇ ਕੋ ਪ੍ਰੋਪਰ ਐਵੀਡੈਂਸ ਸੀਗਾ ਕਿ ਕਿਹੜੀਆਂ ਚੋਰੀ ਦੀਆਂ ਗੱਡੀਆਂ ਨੂੰ ਆਰਸੀਆਂ ਬਣੀਆਂ ਕਿਹੜੀਆਂ ਲੋਨ ਫਾਲਟਰ ਗੱਡੀਆਂ ਦੀਆਂ ਆਰਸੀਆਂ ਬਣੀਆਂ ਅੱਜ ਆਪਾਂ ਡੀਸੀ ਮੈਡਮ ਨੂੰ ਉਹ ਦੇ ਦਿੱਤੀਆਂ ਵਾ ਸਾਰਾ ਵਿਦ ਪ੍ਰੂਫ ਦੇ ਦਿੱਤਾ ਵਾ ਇਹ ਦੂਜੇ ਸ਼ਹਿਰਾਂ ਤੋਂ ਜਲੰਧਰ ਲੁਧਿਆਣਾ ਅਮੋਗੇ ਬਟਿੰਡਾ ਫਿਰੋਜ਼ਪੁਰ ਦੀਆਂ ਗੱਡੀਆਂ ਇੱਥੇ ਮੰਗਾ ਕੇ ਤਹਿਸੀਲੋਂ ਪੀਵੀ 93 ਚ ਨੰਬਰ ਲਵਾ ਰਹੇ ਨੇ ਚਾਹੇ ਉਹ BS4 ਆ ਚਾਹੇ ਉਹ ਚੋਰੀ ਦੀਆਂ ਚਾਹੇ ਉਹ ਲੋਨਡ ਫਾਲਟਰ ਆ ਜਦਕਿ ਉਹਨਾਂ ਦੇ ਆਪਣੇ ਡਿਪਾਰਟ ਆਪਣੇ ਸ਼ਹਿਰਾਂ ਚ RTA ডিপার্টমেন্ট ਹੈਗਾ ਵਾ ਉਹ ਲੇਕਿਨ ਇਹ ਉਥੋਂ ਨਾਲ ਲਵਾ ਕੇ ਇੱਥੋਂ ਲਵਾ ਰਹੇ ਨੇ ਕਿਉਂਕਿ ਇੱਥੇ ਮੋٹے ਪੈਸੇ ਲੈ ਕੇ ਗਲਤ ਗੱਡੀਆਂ ਨੂੰ ਵੀ ਸਹੀ ਤਰੀਕੇ ਪੇਸ਼ ਕੀਤਾ ਜਾ ਰਿਹਾ ਉਹਨਾਂ ਦੇ ਡਾਕੂਮੈਂਟਸ ਤਿਆਰ ਕੀਤੇ ਜਾਂਦੇ ਨੇ ਤੇ ਇੱਥੋਂ ਦੀਆਂ ਜਿਹੜੀਆਂ ਗੱਡੀਆਂ ਬਗਾਨੇ ਸ਼ਹਿਰਾਂ ਚ ਜਾਂਦੀਆਂ ਜੇ ਇਹਦੀ ਸਹੀ ਤਰੀਕੇ ਇਮਾਨਦਾਰੀ ਨਾਲ ਜਾਂਚ ਕਰਾਈ ਜਾਵੇ ਮੈਂ ਵਿਸ਼ਵਾਸ ਨਾਲ ਕਹਿੰਦਾ ਵਾ ਕਿ ਪੂਰੇ ਪੰਜਾਬ ਚ ਕਰੋੜਾਂ ਦਾ ਘਪਲਾ ਪਤਾ ਲੱਗੂਗਾ ਕਰੋੜਾਂ ਦਾ ਟੈਕਸ ਸਰਕਾਰ ਦਾ ਚੋਰੀ ਹੋਇਆ ਉਹ ਪਤਾ ਲੱਗੂਗਾ ਤੇ ਕਰੋੜਾਂ ਦੀਆਂ ਨਾਜਾਇਜ਼ ਗੱਡੀਆਂ ਜਿਹੜੀਆਂ ਸੜਕਾਂ ਤੇ ਚੱਲ ਰਹੀਆਂ ਉਹ ਸਾਹਮਣੇ ਆਣਗੀਆਂ ਜੀ ਧੰਨਵਾਦ ਜੀ ਹਾਂਜੀ ਇਹਦੇ ਵਿੱਚ ਇਨਸਪੈਕਸ਼ਨ ਕਰਾਈ ਜਾਏਗੀ ਜੀ ਮੈਂ ਆਰਟੀਐਸ ਆਪ ਤੇ ਮੈਡਮ ਦੀ ਡਿਊਟੀ ਲਗਾਈ ਐਸਟੀਐਮ ਮੈਡਮ ਦੀ ਤਾਂ ਵੀ ਗੈਟ ਇਟ ਚੈੱਕ ਥੈਂਕ ਯੂ ਵੈਰੀ ਮਚ